ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਣੀ ਅੱਜ ਦੀ ਕਹਾਣੀ, ਇੱਕ ਐਸਪੀ ਸਾਹਿਬ ਨੇ, ਬਹੁਤ ਇਮਾਨਦਾਰ ਤੇ ਆਪਣੀ ਡਿਊਟੀ ਪ੍ਰਤੀ ਬਹੁਤ ਹੀ ਸੰਜੀਦਾ ਨੇ। ਉਹਨਾਂ ਦੀ ਡਿਊਟੀ ਆਪਣੇ ਘਰ ਤੋਂ ਕਾਫੀ ਦੂਰ ਆ, ਇਸ ਕਰਕੇ ਉਹ ਇੱਕ ਹਫ਼ਤੇ ਬਾਅਦ ਘਰ ਆਉਂਦੇ ਆ। ਐਸਪੀ ਸਾਹਿਬ ਦੀ ਜਿਹੜੀ ਪਤਨੀ ਹੁੰਦੀ ਆ, ਉਹ ਘਰ ਦੇ ਵਿੱਚ ਹੀ ਰਹਿੰਦੀ ਹੁੰਦੀ ਆ। ਐਸਪੀ ਸਾਹਿਬ ਨੇ ਕਿਹਾ ਕਿ ਤੁਸੀਂ ਮੇਰੇ ਨਾਲ ਉੱਥੇ ਚੱਲੋ ਜਿੱਥੇ ਮੇਰੀ ਡਿਊਟੀ ਆ, ਆਪਾਂ ਉੱਥੇ ਹੀ ਰਿਹਾਇਸ਼ ਕਰ ਲੈਂਦੇ ਆ। ਪਰ ਉਹਦੀ ਪਤਨੀ ਕਹਿੰਦੀ ਵੀ ਨਹੀਂ, ਮੈਂ ਇਹ ਸ਼ਹਿਰ ਛੱਡ ਕੇ ਨਹੀਂ ਜਾਊਂਗੀ, ਤੁਸੀਂ ਕੋਈ ਗੱਲ ਨਹੀਂ, ਇੱਕ ਹਫ਼ਤੇ ਬਾਅਦ ਆ ਜਾਇਆ ਕਰੋ। ਐਸਪੀ ਸਾਹਿਬ ਇੱਕ ਹਫ਼ਤੇ ਬਾਅਦ ਆਉਂਦੇ ਆ। ਉਹ ਆਪਣੇ ਕੰਮ ਦੇ ਵਿੱਚ ਦਿਨ ਰਾਤ ਵਿਅਸਤ ਰਹਿੰਦੇ ਆ, ਫਿਰ ਵੀ ਉਹ ਆਪਣੀ ਪਤਨੀ ਦਾ ਖਿਆਲ ਰੱਖਦੇ ਆ, ਉਹਨੂੰ ਫੋਨ ਕਰਦੇ ਰਹਿੰਦੇ ਆ। ਇੱਕ ਦਿਨ ਐਸਪੀ ਸਾਹਿਬ ਨੂੰ ਫੋਨ ਆਉਂਦਾ ਕਿਸੇ ਅਨਨੋਨ ਨੰਬਰ ਤੋਂ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਡੀ ਪਤਨੀ ਆ ਜਿਹੜੀ ਰੋਜ਼ ਸ਼ਹਿਰ ਦੇ ਇੱਕ ਮਸ਼ਹੂਰ ਹੋਟਲ ਦੇ ਵਿੱਚ ਜਾਂਦੀ ਆ। ਇਹ ਸੁਣ ਕੇ ਐਸਪੀ ਸਾਹਿਬ ਹੈਰਾਨ ਰਹਿ ਜਾਂਦੇ ਆ ਤੇ ਉਹ ਸੋਚਦੇ ਆ ਵੀ ਜੇ ਹੁਣ ਮੈਂ ਆਪਦੀ ਪਤਨੀ ਨੂੰ ਪੁੱਛੂੰਗਾ ਤਾਂ ਉਹ ਮੰਨੂਗੀ ਨਹੀਂ, ਤੇ ਉਹਨੂੰ ਐਂ ਵੀ ਲੱਗਦਾ ਵੀ ਕੀ ਪਤਾ ਹਨਾ ਕਿਹਨੇ ਫੋਨ ਕੀਤਾ, ਵੀ ਕੋਈ ਸ਼ਾਇਦ ਸਾਡੇ 'ਚ ਲੜਾਈ ਪਵਾਉਣਾ ਚਾਹੁੰਦਾ। ਉਹ ਨਾ ਟਰੱਕ ਡਰਾਈਵਰ ਬਣ ਕੇ ਆ ਜਾਂਦੇ ਆ। ਟਰੱਕ ਡਰਾਈਵਰ ਬਣ ਕੇ ਉਸ ਹੋਟਲ ਦੇ ਵਿੱਚ ਜਾਂਦੇ ਆ, ਕਿਉਂਕਿ ਬਹੁਤ ਤਰ੍ਹਾਂ ਦੇ ਲੋਕ ਉਸ ਹੋਟਲ ਦੇ ਵਿੱਚ ਆਉਂਦੇ ਸੀ। ਤੇ ਉੱਥੇ ਹੋਟਲ ਵਾਲਿਆਂ ਨੂੰ ਕਹਿੰਦੇ ਆ ਕਿ ਮੈਨੂੰ ਇੱਕ ਕਮਰਾ ਚਾਹੀਦਾ ਕਿਰਾਏ ਤੇ, ਮੈਂ ਰਹਿਣਾ। ਚਲੋ ਹੋਟਲ ਵਾਲਿਆਂ ਨੇ ਤਾਂ ਹਨਾ ਕਿਰਾਇਆ ਲੈਣਾ ਸੀ, ਉਹਨਾਂ ਨੇ ਐਸਪੀ ਸਾਹਿਬ ਨੂੰ ਕਮਰਾ ਕਿਰਾਏ ਤੇ ਦੇਤਾ। ਐਸਪੀ ਸਾਹਿਬ ਲੌਬੀ ਦੇ ਵਿੱਚ ਹੀ ਸੋਫੇ ਤੇ ਬੈਠ ਜਾਂਦੇ ਆ, ਕਿਉਂਕਿ ਉੱਥੇ ਹੋਰ ਬਹੁਤ ਸਾਰੇ ਕਸਟਮਰ ਆ ਜਿਹੜੇ, ਜਾਂ ਕਹਿ ਲਓ ਗੈਸਟ ਆ ਜਿਹੜੇ ਆਉਂਦੇ ਆ, ਉਹ ਬੈਠੇ ਹੁੰਦੇ ਆ। ਤੇ ਉਹ ਵੇਖਦੇ ਆ ਉਹਨਾਂ ਦੀ ਪਤਨੀ ਆਉਂਦੀ ਆ, ਉਹਦੇ ਮੂੰਹ ਤੇ ਮਾਸਕ ਲੱਗਿਆ ਹੁੰਦਾ, ਆ ਕੇ ਉਹ ਉੱਪਰ ਚਲੀ ਜਾਂਦੀ ਆ, ਸਿੱਧੀ ਉਹ ਵੇਖਦੀ ਨੀ ਗੀ, ਚਲੀ ਜਾਂਦੀ ਆ। ਐਸਪੀ ਸਾਹਿਬ ਨੂੰ ਆਪਣੀ ਪਤਨੀ ਦੀ ਪਛਾਣ ਆ ਜਾਂਦੀ ਆ। ਉਹ ਰਿਸੈਪਸ਼ਨ ਤੇ ਜਾ ਕੇ ਪੁੱਛਦਾ ਵੀ ਜਿਹੜੀ ਔਰਤ ਗਈ ਆ ਇੱਥੋਂ, ਇਹ ਕਿਹਦੇ ਨਾਲ ਆਈ ਆ? ਉਹ ਕਹਿੰਦੇ ਵੀ ਇਹ ਔਰਤ ਤਕਰੀਬਨ ਤੀਜੇ ਚੌਥੇ ਦਿਨ ਇੱਥੇ ਆਉਂਦੀ ਆ, ਵੀ ਇਹ ਆ ਕੇ ਰੂਮ ਦੇ ਵਿੱਚ ਚਲੀ ਜਾਂਦੀ ਆ। ਇਹਨਾਂ ਦਾ ਇੱਕ ਪੱਕਾ ਹੀ ਰੂਮ ਲਿਆ ਹੋਇਆ, ਵੀ ਇਹ ਤੋਂ ਬਾਅਦ ਕੋਈ ਇਹਦਾ ਪਤੀ ਆਊਗਾ, ਵੀ ਪਤੀ ਆ ਜਾਂ ਕੋਈ ਵੀ ਇਹਦਾ ਜਾਣਕਾਰ, ਵੀ ਸਾਨੂੰ ਨਹੀਂ ਪਤਾ। ਉਹ ਹੋਰ ਪੁੱਛਣ ਦੀ ਕੋਸ਼ਿਸ਼ ਕਰਦਾ ਤਾਂ ਹੋਟਲ ਵਾਲੇ ਦੱਸਦੇ ਨਹੀਂ। ਉਹ ਕਹਿੰਦੇ ਵੀ ਇਹ ਪ੍ਰਾਈਵੇਸੀ ਆ ਹਰ ਇੱਕ ਦੀ, ਤੁਸੀਂ ਕਿਉਂ ਉਹਦੇ ਬਾਰੇ ਪੁੱਛ ਰਹੇ ਆ, ਅਸੀਂ ਕਿਉਂ ਦੱਸੀਏ ਤੁਹਾਨੂੰ? ਤਾਂ ਉਹ ਕਹਿੰਦਾ ਕਿ ਦੱਸਣਾ ਤਾਂ ਤੁਹਾਨੂੰ ਪਊਗਾ, ਵੀ ਤੁਸੀਂ ਦੱਸੋ। ਉਹ ਕਹਿੰਦੇ ਵੀ ਅਸੀਂ ਨਹੀਂ ਦੱਸਦੇ। ਇਹ ਕੀ ਮਤਲਬ ਹੋਇਆ, ਤੁਸੀਂ ਕਿਸੇ ਦੀ ਲਾਈਫ ਤੋਂ ਕੀ ਲੈਣਾ? ਹੁਣ ਸਾਡੇ ਤਾਂ ਕੋਈ ਸੌ ਤਰ੍ਹਾਂ ਦੇ ਲੋਕ ਆਉਂਦੇ ਆ ਜਾਂਦੇ ਆ, ਅਸੀਂ ਹੁਣ ਹਰ ਇੱਕ ਨੂੰ ਇੱਕ ਦੂਜੇ ਬਾਰੇ ਦੱਸਾਂਗੇ? ਅਗਲੇ ਦੀ ਪ੍ਰਾਈਵੇਸੀ ਦਾ ਸਵਾਲ ਆ, ਅਗਲਾ ਸਾਡੇ ਤੇ ਕੱਲ੍ਹ ਨੂੰ ਇਤਰਾਜ਼ ਕਰੂਗਾ। ਤਾਂ ਐਸਪੀ ਸਾਹਿਬ ਆਪਣਾ ਆਈਡੀ ਕਾਰਡ ਆ ਜਿਹੜਾ ਕੱਢ ਕੇ ਵਿਖਾਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਦੱਸੋ।
ਤਾਂ ਉਹ ਆ ਜਿਹੜੇ ਡਰਦੇ ਦੱਸ ਦਿੰਦੇ ਆ। ਉਹ ਦੱਸਦੇ ਆ ਵੀ ਇਹ ਔਰਤ ਆ ਜਿਹੜੀ ਆਉਂਦੀ ਆ, ਉਸ ਤੋਂ ਬਾਅਦ ਇੱਕ ਮੁੰਡਾ ਆਉਂਦਾ ਹੁੰਦਾ ਇਹਨੂੰ ਮਿਲਣ, ਵੀ ਇਹ ਤਕਰੀਬਨ ਥੋੜ੍ਹੇ ਜਿਹੇ ਦਿਨਾਂ ਤੋਂ ਆਉਂਦੇ ਆ। ਤੇ ਉਹ ਕਹਿੰਦਾ ਵੀ ਤੁਹਾਨੂੰ ਪਤਾ ਇਹ ਕੌਣ ਆ? ਇਹ ਮੇਰੀ ਪਤਨੀ ਆ। ਇਹ ਸੁਣ ਕੇ ਹੋਟਲ ਵਾਲੇ ਆ ਜਿਹੜੇ ਡਰ ਜਾਂਦੇ ਆ। ਉਹਨਾਂ ਨੂੰ ਕਹਿੰਦਾ ਵੀ ਤੁਹਾਡਾ ਤਾਂ ਕੋਈ ਕਸੂਰ ਨਹੀਂ, ਤੁਹਾਡਾ ਹੋਟਲ ਆ ਹਨਾ, ਤੁਹਾਡੇ ਇੱਥੇ ਲੋਕਾਂ ਨੇ ਆਉਣਾ, ਕਮਰਾ ਕਿਰਾਏ ਤੇ ਲੈਣਾ, ਵੀ ਤੁਹਾਡਾ ਤਾਂ ਆਪਦਾ ਬਿਜ਼ਨਸ ਆ ਇਹ, ਤੁਹਾਨੂੰ ਕੀ ਪਤਾ ਵੀ ਕੌਣ ਕਿਹਦੇ ਨਾਲ ਆਉਂਦਾ। ਪਰ ਮੈਂ ਇਸ ਗੱਲ ਦੀ ਹੈਰਾਨੀ ਮੰਨਦਾ ਵੀ ਉਹ ਔਰਤ ਆਈ, ਸਿੱਧੀ ਉਹ ਕਮਰੇ 'ਚ ਚਲੀ ਗਈ, ਵੀ ਤੁਸੀਂ ਕੋਈ ਉਹ ਤੋਂ I D proof ਨਹੀਂ ਲਿਆ। ਉਹ ਕਹਿੰਦੇ ਵੀ ਦੇਖੋ, ਅਸੀਂ ਕਿਸੇ ਦੀ ਵੀ ਜਿਹੜੀ ਪਰਸਨਲ ਲਾਈਫ ਆ ਉਹ 'ਤੇ ਸਵਾਲ ਨਹੀਂ ਕਰ ਸਕਦੇ। ਸਾਡਾ ਕੰਮ ਹੈ ਹੋਟਲ ਦਾ ਕਮਰਾ ਕਿਰਾਏ 'ਤੇ ਦੇਣਾ। ਸਾਡੇ ਬਹੁਤ ਤਰ੍ਹਾਂ ਦੇ ਜੋੜੇ ਆਉਂਦੇ ਆ, ਹੋਰ ਲੋਕ ਆਉਂਦੇ ਆ ਹਨਾ, ਵੀ ਸਾਨੂੰ ਕਿਸੇ ਦੀ ਨਿੱਜੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ ਹੈਗਾ। ਤਾਂ ਐਸ ਪੀ ਸਾਹਿਬ ਆ ਜਿਹੜੇ ਉਹ ਉੱਥੇ ਹੀ ਬੈਠੇ ਹੁੰਦੇ ਆ ਸੋਫੇ 'ਤੇ, ਤੇ ਉਹ ਵੇਟ ਕਰਦੇ ਆ ਵੀ ਕਦੋਂ ਮੇਰੀ ਪਤਨੀ ਬਾਹਰ ਆਊ। ਕਾਫੀ ਟਾਈਮ ਬਾਅਦ ਉਹਦੀ ਪਤਨੀ ਆ ਜਿਹੜੀ ਉਹ ਆਉਂਦੀ ਆ, ਉਹ ਇਕੱਲੀ ਹੀ ਆਉਂਦੀ ਆ। ਜਦੋਂ ਉਹ ਆਉਂਦੀ ਆ ਤਾਂ ਐਸ ਪੀ ਸਾਹਿਬ ਆਪਣੀ ਪਤਨੀ ਦੇ ਸਾਹਮਣੇ ਖੜ੍ਹੇ ਹੋ ਜਾਂਦੇ ਆ, ਤੇ ਉਹਦੀ ਪਤਨੀ ਜਿਹੜੀ ਨੀਵੀਂ ਪਾ ਕੇ ਜਦੋਂ ਲੰਘਣ ਲੱਗਦੀ ਆ ਤੇ ਐਸ ਪੀ ਸਾਹਿਬ ਆ ਉਹਦਾ ਹੱਥ ਫੜ ਲੈਂਦੇ ਆ। ਉਹ ਜਦੋਂ ਉੱਪਰ ਵੇਖਦੀ ਆ ਤੇ ਉਹ ਆਪਣੇ ਪਤੀ ਨੂੰ ਵੇਖ ਕੇ ਹੱਕੀ ਬੱਕੀ ਰਹਿ ਜਾਂਦੀ ਆ। ਐਸ ਪੀ ਸਾਹਿਬ ਉੱਥੇ ਉਹਨੂੰ ਕੁਛ ਨਹੀਂ ਕਹਿੰਦੇ, ਉਹਨੂੰ ਕਹਿੰਦੇ ਆ ਵੀ ਆ ਜਾ, ਗੱਡੀ 'ਚ ਬੈਠ ਮੇਰੇ ਨਾਲ। ਚਲੋ ਡਰਦੀ ਉਵੇਂ ਗੱਡੀ 'ਚ ਬੈਠ ਜਾਂਦੀ ਆ। ਗੱਡੀ 'ਚ ਬੈਠ ਕੇ ਉਹਨੂੰ ਘਰ ਲਿਆਉਂਦੇ ਆ ਤੇ ਉਹਨੂੰ ਪੁੱਛਦੇ ਆ ਵੀ ਕਿਹਦੇ ਨਾਲ ਜਾਂਦੀ ਆ ਤੂੰ? ਉਹ ਡਰਦੀ ਕੁਛ ਨਹੀਂ ਬੋਲਦੀ। ਤਾਂ ਐਸ ਪੀ ਸਾਹਿਬ ਕਹਿੰਦੇ ਵੀ ਦੇਖ, ਤੇਰੀ ਪਰਸਨਲ ਲਾਈਫ ਆ, ਮੈਂ ਮੰਨਦਾ, ਪਰ ਤੈਨੂੰ ਪਤਾ ਤੂੰ ਮੇਰੇ ਘਰ ਦੀ ਇੱਜ਼ਤ ਆ, ਮੇਰੀ ਪਤਨੀ ਆ। ਜੇ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ, ਮੇਰੇ ਨਾਲ ਰਹਿਣਾ ਪਸੰਦ ਨਹੀਂ, ਤੇ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਵੀ ਤੂੰ ਬੇਗਾਨੇ ਮਰਦ ਨਾਲ ਹੋਟਲ ਦੇ ਵਿੱਚ ਜਾਂਦੀ ਆ, ਵੀ ਜਦੋਂ ਲੋਕਾਂ ਨੂੰ ਪਤਾ ਲੱਗੂਗਾ ਹਨਾ ਵੀ ਤੂੰ ਮੇਰੀ ਪਤਨੀ ਹੋ ਕੇ ਉੱਥੇ ਜਾਂਦੀ ਆ ਤੇ ਮੇਰੀ ਕੀ ਇੱਜ਼ਤ ਰਹਿ ਜੂਗੀ। ਮੈਨੂੰ ਤੂੰ ਲਾਈਕ ਨਹੀਂ ਕਰਦੀ, ਇਹਦਾ ਮਤਲਬ ਜਦੋਂ ਮੈਂ ਤੈਨੂੰ ਕਿਹਾ ਤੂੰ ਮੇਰੇ ਨਾਲ ਰਹਿ, ਤੂੰ ਮੇਰੇ ਨਾਲ ਰਹਿੰਦੀ ਨਹੀਂ। ਉਹ ਕਹਿੰਦੀ ਵੀ ਤੁਸੀਂ ਮੇਰਾ ਖਿਆਲ ਨਹੀਂ ਰੱਖਦੇ, ਤਾਂ ਕਰਕੇ ਫਿਰ ਮੈਨੂੰ ਤਾਂ ਕਿਸੇ ਦੇ ਸਾਥ ਦੀ ਲੋੜ ਆ। ਉਹ ਕਹਿੰਦੇ ਵੀ ਇਹ ਨਹੀਂ ਹੋ ਸਕਦਾ ਵੀ ਜਦੋਂ ਮੈਂ ਤੈਨੂੰ ਕਿਹਾ ਵੀ ਇੱਥੇ ਮੇਰੀ ਡਿਊਟੀ, ਮੇਰੀ ਬਦਲੀ ਨਹੀਂ ਹੋ ਰਹੀ, ਆਪਾਂ ਉੱਥੇ ਹੀ ਸ਼ਿਫਟ ਹੁੰਨੇ ਆ, ਤਾਂ ਤੁਸੀਂ ਕਿਹਾ ਕਿ ਨਹੀਂ, ਮੈਂ ਇਸ ਸ਼ਹਿਰ ਛੱਡ ਕੇ ਨਹੀਂ ਜਾਣਾ। ਦੇਖੋ ਹਾਲਾਤ ਹੁੰਦੇ ਆ, ਕਈ ਵਾਰੀ ਸਾਨੂੰ ਜਗ੍ਹਾ ਛੱਡਣੀ ਪੈ ਜਾਂਦੀ ਆ। ਜੇ ਤੈਨੂੰ ਮੇਰੇ ਨਾਲ ਪਿਆਰ, ਆਪਣੇ ਪਰਿਵਾਰ ਨਾਲ ਪਿਆਰ ਸੀ ਤਾਂ ਤੂੰ ਇਹ ਸ਼ਹਿਰ ਛੱਡ ਕੇ ਮੇਰੇ ਨਾਲ ਚਲੀ ਜਾਂਦੀ, ਪਰ ਤੂੰ ਕਿਉਂ ਨਹੀਂ ਗਈ ਮੈਨੂੰ ਨਹੀਂ ਪਤਾ। ਤੂੰ ਇਸ ਮੁੰਡੇ ਦੇ ਕਰਕੇ ਨਹੀਂ ਨਾ ਗਈ। ਫਿਰ ਉਹ ਮੰਨ ਜਾਂਦੀ ਆ। ਉਹ ਕਹਿੰਦੀ ਵੀ ਹਾਂ, ਵੀ ਮੈਂ ਇਹਨੂੰ ਪਿਆਰ ਕਰਦੀ ਹਾਂ, ਪਸੰਦ ਕਰਦੀ ਹਾਂ, ਅਸੀਂ ਦੋਨੋਂ ਇੱਕ ਦੂਜੇ ਨੂੰ ਬਹੁਤ ਸਮੇਂ ਤੋਂ ਪਸੰਦ ਕਰਦੇ ਹਾਂ। ਮੇਰੇ ਘਰਦਿਆਂ ਨੇ ਮੇਰਾ ਵਿਆਹ ਜਿਹੜਾ ਕਰ ਦਿੱਤਾ, ਕਿਉਂਕਿ ਉਹ ਮੁੰਡਾ ਜਿਹੜਾ ਉਹ ਕੋਈ ਨੌਕਰੀ ਨਹੀਂ ਕਰਦਾ ਹੈਗਾ, ਛੋਟੀ ਜਿਹੀ ਪ੍ਰਾਈਵੇਟ ਨੌਕਰੀ ਕਰਦਾ। ਅਤੇ ਮੇਰੇ ਘਰਦਿਆਂ ਨੂੰ ਇਹ ਸੀ ਕਿ ਵਧੀਆ ਤਕੜੇ ਘਰ ਦੇ ਵਿੱਚ ਮੇਰਾ ਵਿਆਹ ਹੋਵੇ। ਮੇਰੇ ਪਾਪਾ ਆਪ ਬਹੁਤ ਵੱਡੀ ਜੋਬ ਕਰਦੇ ਸੀ, ਪਰ ਮੈਂ ਤੁਹਾਡੇ ਨਾਲ ਖੁਸ਼ ਨਹੀਂ ਸੀ। ਅਤੇ ਉਹ ਕਹਿੰਦੇ ਫਿਰ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ। ਤਾਂ ਉਹ ਕਹਿੰਦੀ ਵੀ ਜੇ ਮੈਂ ਪਹਿਲਾਂ ਦੱਸਦੀ ਵੀ ਤੁਸੀਂ ਇਤਰਾਜ਼ ਕਰਨਾ ਸੀ ਇਸ ਗੱਲ ਦਾ, ਵੀ ਤੁਸੀਂ ਮੇਰੇ ਪਾਪਾ ਨੂੰ ਦੱਸਣਾ ਸੀ। ਅਤੇ ਉਹ ਕਹਿੰਦਾ ਵੀ ਹੁਣ ਵੀ ਤਾਂ ਮੈਨੂੰ ਪਤਾ ਲੱਗਿਆ ਹੀ ਆ ਵੀ ਇਸ ਹਾਲਤ ਦੇ ਵਿੱਚ ਮੈਂ ਤੈਨੂੰ ਦੇਖਿਆ, ਮੈਨੂੰ ਕਿਸੇ ਨੇ ਫੋਨ ਕੀਤਾ, ਵੀ ਮੈਨੂੰ ਜ਼ਿਆਦਾ ਦੁੱਖ ਲੱਗਿਆ। ਚੱਲ ਉਹ ਕਹਿੰਦਾ ਕਿ ਐਂ ਕਰ, ਉਸ ਮੁੰਡੇ ਨੂੰ ਫੋਨ ਕਰ। ਉਹ ਫੋਨ ਨਹੀਂ ਕਰਦੀ ਡਰਦੀ। ਉਹ ਕਹਿੰਦਾ ਵੀ ਫੋਨ ਕਰ, ਮੈਂ ਨਹੀਂ ਕੁਛ ਕਹਿੰਦਾ। ਚਲੋ ਉਹ ਤੋਂ ਫੋਨ ਕਰਾਉਂਦਾ ਅਤੇ ਉਹ ਫੋਨ ਕਰਦੀ ਆ, ਰਾਹੁਲ ਕਿੱਥੇ ਹੋ? ਉਹ ਕਹਿੰਦਾ ਵੀ ਮੈਂ ਬਾਹਰ ਹਾਂ, ਸ਼ਹਿਰ ਤੋਂ ਬਾਹਰ ਆ ਮੈਂ। ਕਹਿੰਦੀ ਵੀ ਹੁਣੇ ਆ ਜਾਓ ਘਰੇ। ਉਹ ਕਹਿੰਦਾ ਵੀ ਕਿਉਂ, ਕੀ ਹੋ ਗਿਆ, ਵੀ ਅੱਗੇ ਤਾਂ ਆਪਾਂ ਕਦੇ ਘਰੇ ਮਿਲੇ ਨਹੀਂ, ਵੀ ਘਰੇ ਕਿਉਂ? ਕਹਿੰਦੀ ਬਸ ਮੇਰਾ ਜੀਅ ਕਰਦਾ ਤੁਹਾਨੂੰ ਮਿਲਣ ਨੂੰ, ਮੇਰਾ ਜੀਅ ਨਹੀਂ ਲੱਗ ਰਿਹਾ। ਉਹ ਕਹਿੰਦਾ ਵੀ ਘਰੇ ਆਪਾਂ ਕਿਵੇਂ ਮਿਲ ਸਕਦੇ ਹਾਂ? ਕਹਿੰਦੀ ਵੀ ਮੇਰੇ ਪਤੀ ਆ ਜਿਹੜੇ ਉਹ ਆਊਟ ਆਫ ਇੰਡੀਆ ਗਏ ਆ, ਉਹ ਹਫ਼ਤਾ ਨਹੀਂ ਆਉਂਦੇ, ਵੀ ਇੱਥੇ ਆਪਾਂ ਨੂੰ ਕੋਈ ਖਤਰਾ ਨਹੀਂ, ਵੀ ਤੂੰ ਆ ਜਾ ਬਸ। ਉਹ ਕਹਿੰਦਾ ਚੱਲ ਫਿਰ ਮੈਨੂੰ ਟਾਈਮ ਲੱਗੂ, ਤਿੰਨ ਚਾਰ ਘੰਟੇ ਲੱਗਣਗੇ। ਕਹਿੰਦੀ ਠੀਕ ਹੈ। ਚਲੋ ਤਿੰਨ ਚਾਰ ਦੇ ਵੀ ਚਾਰ ਪੰਜ ਘੰਟਿਆਂ ਬਾਅਦ ਉਹ ਆਉਂਦਾ। ਜਦੋਂ ਉਹ ਆ ਕੇ ਡੋਰ ਬੈਲ ਵਜਾਉਂਦਾ ਤਾਂ ਐਸ ਪੀ ਸਾਹਿਬ ਦੀ ਪਤਨੀ ਦਰਵਾਜ਼ਾ ਖੋਲ੍ਹਦੀ ਆ। ਉਸ ਤੋਂ ਬਾਅਦ ਜਦੋਂ ਉਹ ਅੰਦਰ ਆਉਂਦੇ ਆ ਤਾਂ ਉਹ ਮੁੰਡਾ ਜਿਹੜਾ ਐਸ ਪੀ ਸਾਹਿਬ ਨੂੰ ਵੇਖ ਕੇ ਘਬਰਾ ਜਾਂਦਾ ਅਤੇ ਉਹ ਉਹਦੇ ਵੱਲ ਵੇਖਦਾ, ਉਹਦੀ ਪਤਨੀ ਵੱਲ। ਉਹਨੂੰ ਕਹਿੰਦਾ ਸੀਮਾ? ਉਹ ਕਹਿੰਦੀ ਵੀ ਹਾਂ, ਇਹਨਾਂ ਨੇ ਮੇਰੇ ਤੋਂ ਫੋਨ ਕਰਾਇਆ। ਜਦੋਂ ਉੱਥੋਂ ਭੱਜਣ ਲੱਗਦਾ ਤਾਂ ਐਸ ਪੀ ਸਾਹਿਬ ਉਹਦੀ ਬਾਂਹ ਫੜ ਲੈਂਦੇ ਆ ਅਤੇ ਉਹਨੂੰ ਕਹਿੰਦੇ ਆ ਭੱਜਣ ਦੀ ਲੋੜ ਨਹੀਂ, ਬੈਠੋ ਤੁਸੀਂ। ਉਹਨਾਂ ਦੋਨਾਂ ਨੂੰ ਸੋਫੇ 'ਤੇ ਬਿਠਾ ਲੈਂਦਾ। ਮੇਰੀ ਪਤਨੀ ਨੇ ਸਾਰਾ ਕੁਝ ਸੱਚ ਮੇਰੇ ਕੋਲ ਦੱਸ ਦਿੱਤਾ। ਦੇਖ, ਇਹਨੂੰ ਮੇਰੇ ਨਾਲ ਕੋਈ ਪਿਆਰ ਨਹੀਂ। ਠੀਕ ਹੈ, ਅਸੀਂ ਪਤੀ ਪਤਨੀ ਇੱਕ ਰਿਸ਼ਤੇ ਦੇ ਵਿੱਚ ਬੱਝੇ ਹਾਂ, ਪਰ ਜਦੋਂ ਮੇਰੇ ਨਾਲ ਰਹਿ ਕੇ ਵੀ ਇਹਨੂੰ ਮੇਰੇ ਨਾਲ ਪਿਆਰ ਨਹੀਂ, ਮੁਹੱਬਤ ਨਹੀਂ, ਫਿਰ ਮੈਂ ਤੁਹਾਡੇ ਰਾਹ ਦੇ ਵਿੱਚ ਰੋੜਾ ਕਿਉਂ ਬਣਾਂ? ਮੈਂ ਆਪਣੀ ਪਤਨੀ ਨੂੰ ਆਪਣੇ ਨਾਲ ਲਿਜਾਣਾ ਚਾਹੁੰਦਾ ਸੀ ਜਿੱਥੇ ਮੇਰੀ ਡਿਊਟੀ ਹੈ, ਪਰ ਇਹ ਗਈ ਨਹੀਂ, ਕਿਉਂਕਿ ਇਹ ਤੈਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਸੀ। ਮੈਂ ਇਹੋ ਜਿਹੀ ਪਤਨੀ ਤੋਂ ਕੀ ਕਰਾਉਣਾ ਜਿਹਨੂੰ ਮੇਰਾ ਕੋਈ ਖਿਆਲ ਨਹੀਂ, ਮੇਰੀ ਇੱਜ਼ਤ ਦਾ ਖਿਆਲ ਨਹੀਂ। ਕੀ ਤੂੰ ਇਹਦੇ ਨਾਲ ਵਿਆਹ ਕਰਾਉਣ ਲਈ ਰਾਜੀ ਆ? ਅਤੇ ਉਹ ਕਹਿੰਦਾ ਵੀ ਹਾਂ, ਮੈਂ ਇਹਦੇ ਨਾਲ ਵਿਆਹ ਕਰਾਉਣ ਲਈ ਰਾਜੀ ਹਾਂ। ਤਾਂ ਐਸ ਪੀ ਸਾਹਿਬ ਆ ਜਿਹੜੇ ਵਕੀਲ ਨੂੰ ਫੋਨ ਕਰਦੇ ਆ। ਵਕੀਲ ਨੂੰ ਫੋਨ ਕਰਕੇ ਕਹਿੰਦੇ ਵੀ ਤਲਾਕ ਦੇ ਪੇਪਰ ਲੈ ਕੇ ਆਓ। ਵਕੀਲ ਤਲਾਕ ਦੇ ਪੇਪਰ ਲੈ ਕੇ ਆਉਂਦਾ। ਚਲੋ ਉਹ ਉਸੇ ਸਮੇਂ ਆਪਣੀ ਪਤਨੀ ਨੂੰ ਤਲਾਕ ਦਿੰਦੇ ਆ, ਦੋਨੋਂ ਜਾਣੇ ਸਾਈਨ ਕਰਦੇ ਆ ਤਲਾਕ। ਅਤੇ ਉਸ ਤੋਂ ਬਾਅਦ ਉਹ ਕੋਰਟ ਮੈਰਿਜ ਆ ਜਿਹੜੀ ਉਹਨਾਂ ਦੋਨਾਂ ਦੀ ਕਰਵਾਉਂਦੇ ਆ। ਉਹ ਕੁੜੀ ਦੇ ਮਾਪਿਆਂ ਨੂੰ ਸੱਦ ਲੈਂਦੇ ਆ, ਆਂਢ ਗੁਆਂਢ ਹੋਰ ਰਿਸ਼ਤੇਦਾਰਾਂ ਨੂੰ ਕਈ ਨੂੰ ਬੁਲਾ ਲੈਂਦੇ ਆ ਵੀ ਅਗਲੇ ਹਫ਼ਤੇ ਤੁਹਾਡੀ ਮੈਂ ਕੋਰਟ ਮੈਰਿਜ ਕਰਾਊਂ। ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਇੰਟੀਮੇਟ ਕਰ ਦਿੰਦੇ ਆ ਵੀ ਦੇਖੋ ਭਾਈ, ਇਹਨਾਂ ਦਾ ਰਿਸ਼ਤਾ, ਮੇਰੇ ਨਾਲ ਇਹ ਧੋਖਾ ਕਰਦੀ ਹੈ, ਵੀ ਮੈਂ ਨਹੀਂ ਇਹਨੂੰ ਰੱਖਣਾ, ਵੀ ਮੈਂ ਇਹਨਾਂ ਦੇ ਰਾਹ 'ਚ ਰੋੜਾ ਨਹੀਂ ਬਣਨਾ ਚਾਹੁੰਦਾ। ਕੁੜੀ ਦੇ ਮਾਪੇ ਉਹਨੂੰ ਬਹੁਤ ਕਹਿੰਦੇ ਆ, ਪਰ ਕੁੜੀ ਹੈ ਜਿਹੜੀ ਚੁੱਪ ਹੁੰਦੀ ਆ, ਸੀਮਾ ਚੁੱਪ ਹੁੰਦੀ ਆ। ਪਰ ਸੀਮਾ ਦਾ ਪਤੀ ਹੈ ਜਿਹੜਾ ਉਹਨਾਂ ਨੂੰ ਕਹਿ ਦਿੰਦਾ ਵੀ ਤੁਸੀਂ ਇਹਨੂੰ ਸਮਝਾਓ, ਕੁਛ ਵੀ ਕਰੋ, ਵੀ ਮੈਂ ਇਹ ਗੱਲ ਲਈ ਰਾਜੀ ਨਹੀਂ ਹੋਊਂਗਾ, ਹੁਣ ਮੈਂ ਇਹਨੂੰ ਨਹੀਂ ਰੱਖੂੰਗਾ।
ਠੀਕ ਹੈ, ਇੱਕ ਹਫ਼ਤਾ ਹੀ ਮੇਰੇ ਘਰ ਹੀ ਰਹੂਗੀ, ਕਿਉਂਕਿ ਉਹਨੂੰ ਇਹ ਸੀ ਵੀ ਇਹਦੇ ਘਰਦਿਆਂ ਨੇ ਇਹਦੇ ਨਾਲ ਕੁਛ ਕਰਤਾ ਗਲਤ, ਹਨਾ, ਵੀ ਮੇਰੇ ਸਿਰ ਕੋਈ ਗੱਲ ਆਊਗੀ। ਇੱਕ ਹਫ਼ਤਾ ਇਹ ਇੱਥੇ ਰਹੂ, ਮੈਂ ਵੀ ਘਰ ਰਹੂੰਗਾ। ਇੱਕ ਹਫ਼ਤੇ ਬਾਅਦ ਇਹਨਾਂ ਦੀ ਕੋਰਟ ਮੈਰਿਜ ਮੈਂ ਕਰਵਾ ਦੂੰਗਾ, ਫਿਰ ਇਹ ਆਪਦੀ ਜ਼ਿੰਦਗੀ ਜਿਵੇਂ ਮਰਜ਼ੀ ਜਿਉਣ, ਫਿਰ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਚਲੋ ਅਗਲੇ ਹਫ਼ਤੇ ਉਹ ਸੀਮਾ ਤੇ ਰਾਹੁਲ ਦੀ ਕੋਰਟ ਮੈਰਿਜ ਕਰਵਾਉਂਦਾ ਤੇ ਉਹ ਕੋਰਟ ਮੈਰਿਜ ਕਰਵਾ ਕੇ ਚਲੇ ਜਾਂਦੇ ਆ। ਸੀਮਾ ਦੇ ਜਿਹੜੇ ਪੇਕੇ ਆ, ਉਹਦੇ ਨਾਲ ਰਿਸ਼ਤਾ ਤੋੜ ਦਿੰਦੇ ਆ। ਕਹਿੰਦੇ ਆ ਵੀ ਤੂੰ ਸਾਡਾ ਨੱਕ ਨੀਵਾਂ ਕੀਤਾ, ਵੀ ਅਸੀਂ ਤੇਰੇ ਲਈ ਇੰਨਾ ਵਧੀਆ ਪੜ੍ਹਿਆ ਲਿਖਿਆ ਸਮਝਦਾਰ ਮੁੰਡਾ ਲੱਭਿਆ ਸੀ, ਵੀ ਹੁਣ ਤੂੰ ਇੱਕ ਛੋਟੀ ਨੌਕਰੀ ਵਾਲੇ ਨਾਲ ਐਡਜਸਟ ਕਿਵੇਂ ਕਰੇਂਗੀ? ਤਾਂ ਸੀਮਾ ਜਿਹੜੀ ਕੁਛ ਨਹੀਂ ਬੋਲਦੀ, ਉਹਦੇ ਨਾਲ ਰਿਸ਼ਤਾ ਤੋੜ ਕੇ ਚਲੇ ਜਾਂਦੇ ਆ। ਰਾਹੁਲ ਸੀਮਾ ਨੂੰ ਲੈ ਕੇ ਚਲਿਆ ਜਾਂਦਾ ਤੇ ਐਸਪੀ ਸਾਹਿਬ ਘਰ ਆ ਜਾਂਦੇ ਆ। ਘਰ ਆ ਕੇ ਉਹ ਸੋਚਦੇ ਆ ਵੀ ਮੈਂ ਆਪਣੀ ਪਤਨੀ ਨੂੰ ਇੰਨੀ ਇੱਜ਼ਤ, ਇੰਨਾ ਪਿਆਰ ਦਿੱਤਾ, ਵੀ ਉਹਨੇ ਮੇਰੇ ਨਾਲ ਚੀਟ ਕੀਤਾ। ਚਲੋ ਉਹ ਅਗਲੇ ਹਫ਼ਤੇ ਆਪਣੀ ਡਿਊਟੀ ਆ ਜਿਹੜੀ ਜੁਆਇਨ ਕਰਦੇ ਆ। ਪੰਦਰਾਂ ਦਿਨ ਦੀ ਛੁੱਟੀ ਲੈ ਲਈ ਹੁੰਦੀ ਆ ਉਹਨਾਂ ਨੇ। ਜੁਆਇਨ ਕਰਦੇ ਆ, ਜਾ ਕੇ ਉਹ ਡਿਊਟੀ ਪ੍ਰਤੀ ਸਮਰਪਿਤ ਹੋ ਜਾਂਦੇ ਆ। ਦੋ ਤਿੰਨ ਮਹੀਨਿਆਂ ਬਾਅਦ ਉਹਨਾਂ ਨੂੰ ਇਕੱਲਾਪਣ ਮਹਿਸੂਸ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ। ਫਿਰ ਉਹ ਆਪਣੇ ਲਈ ਇੱਕ ਨੋਰਮਲ ਘਰ ਦੀ ਕੁੜੀ ਵੇਖਦੇ ਆ। ਕਿਸੇ ਨੂੰ ਕਹਿ ਕੇ ਕੁੜੀ ਵੇਖਦੇ ਆ, ਕੁੜੀ ਨਾਲ ਗੱਲ ਕਰਦੇ ਆ ਵੀ ਦੇਖ ਵੀ ਮੈਨੂੰ ਤੇਰੀ ਅਮੀਰੀ ਗਰੀਬੀ ਨਾਲ ਕੋਈ ਮਤਲਬ ਨਹੀਂ ਹੈਗਾ, ਤੂੰ ਪੜ੍ਹੀ ਲਿਖੀ ਆ, ਸੋਹਣੀ ਸੁਨੱਖੀ ਆ ਤੇ ਮੇਰੀ ਪਤਨੀ ਬਣਨ ਦੇ ਲਾਇਕ ਆ। ਬਸ ਮੈਨੂੰ ਇੱਕ ਗੱਲ ਦੱਸ ਦੀਂ ਕਿ ਮੇਰੀ ਪਹਿਲੀ ਪਤਨੀ ਵਾਂਗੂ ਤੂੰ ਮੇਰੇ ਨਾਲ ਧੋਖਾ ਤਾਂ ਨਹੀਂ ਕਰਦੀ? ਤਾਂ ਉਹ ਕੁੜੀ ਆ ਕਹਿੰਦੀ ਆ ਵੀ ਨਹੀਂ, ਮੈਂ ਤੁਹਾਡੇ ਨਾਲ ਰਹੂੰਗੀ, ਹਰ ਪਲ ਤੁਹਾਡਾ ਖਿਆਲ ਰੱਖੂੰਗੀ। ਫਿਰ ਐਸਪੀ ਸਾਹਿਬ ਉਸ ਕੁੜੀ ਨਾਲ ਵਿਆਹ ਕਰਵਾਉਂਦੇ ਆ ਤੇ ਜਿੱਥੇ ਉਹਦੀ ਡਿਊਟੀ ਹੁੰਦੀ ਆ ਐਸਪੀ ਸਾਹਿਬ ਦੀ, ਉੱਥੇ ਹੀ ਉਹ ਇੱਕ ਫਲੈਟ ਲੈ ਕੇ ਆਪਣੀ ਉਸ ਪਤਨੀ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਆ। ਹਾਂਜੀ ਦੋਸਤੋ, ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਪਵਿੱਤਰ ਤੇ ਵਿਸ਼ਵਾਸ ਤੇ ਟਿਕਿਆ ਰਿਸ਼ਤਾ ਹੁੰਦਾ। ਇਹ ਰਿਸ਼ਤਾ ਜਿੰਨਾ ਪਿਆਰਾ ਹੁੰਦਾ, ਓਨਾ ਹੀ ਇਹ ਨਾਜ਼ੁਕ ਹੁੰਦਾ। ਇਸ ਰਿਸ਼ਤੇ ਦੇ ਵਿੱਚ ਵਿਸ਼ਵਾਸ ਬਹੁਤ ਵੱਡੀ ਚੀਜ਼ ਹੁੰਦੀ ਆ। ਵੈਸੇ ਤਾਂ ਸਾਰੇ ਰਿਸ਼ਤਿਆਂ ਦੇ ਵਿੱਚ ਹੀ ਵਿਸ਼ਵਾਸ ਵੱਡਾ ਹੁੰਦਾ। ਜਦੋਂ ਅਸੀਂ ਇੱਕ ਰਿਸ਼ਤੇ ਦੇ ਵਿੱਚ ਬੱਝ ਗਏ, ਕੋਈ ਔਰਤ ਪਤਨੀ ਬਣ ਗਈ ਜਾਂ ਜਿਹੜਾ ਆਦਮੀ ਆ ਉਹ ਪਤੀ ਬਣ ਗਿਆ, ਤਾਂ ਉਹਨਾਂ ਨੂੰ ਇੱਕ ਦੂਜੇ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ। ਜਿਵੇਂ ਹੁਣ ਐਸਪੀ ਸਾਹਿਬ ਦੀ ਪਤਨੀ ਸੀ, ਜੇ ਉਹਨੂੰ ਐਸਪੀ ਸਾਹਿਬ ਨਾਲ ਪਿਆਰ ਨਹੀਂ ਸੀ ਤਾਂ ਉਹ ਐਸਪੀ ਸਾਹਿਬ ਨੂੰ ਕਲੀਅਰ ਦੱਸ ਸਕਦੀ ਸੀ। ਭਾਵੇਂ ਇੱਥੇ ਕੁੜੀ ਦੇ ਘਰਦਿਆਂ ਦੀ ਵੀ ਗਲਤੀ ਆ, ਜਦੋਂ ਕੁੜੀ ਇਹ ਕਹਿੰਦੀ ਸੀ ਕਿ ਮੈਂ ਕਿਸੇ ਨਾਲ ਹੋਰ ਨਹੀਂ ਰਹਿਣਾ, ਤਾਂ ਜ਼ਬਰਦਸਤੀ ਉਹਦਾ ਵਿਆਹ ਨਹੀਂ ਕਰਨਾ ਚਾਹੀਦਾ ਸੀ ਤੇ ਐਸਪੀ ਸਾਹਿਬ ਦੀ ਪਤਨੀ ਨੂੰ ਸ਼ੁਰੂ 'ਚ ਹੀ ਆਪਣੇ ਪਤੀ ਨੂੰ ਸਾਰਾ ਕੁਝ ਦੱਸ ਦੇਣਾ ਚਾਹੀਦਾ ਸੀ। ਪਹਿਲੀ ਗੱਲ ਮਾਪਿਆਂ ਦੀ ਗਲਤੀ, ਉਹ ਜਿਹੜੀ ਕਲੰਕ ਬਣੀ ਐਸਪੀ ਵਾਸਤੇ, ਕਿਉਂਕਿ ਹੁਣ ਉਹਨੂੰ ਤਾਂ ਵਿਸ਼ਵਾਸ ਸੀ, ਉਹਨੇ ਉਹਦੀ ਖੁਸ਼ੀ ਲਈ ਉਹਨੂੰ ਕੰਪੈਲ ਨਹੀਂ ਕੀਤਾ ਵੀ ਤੂੰ ਮੇਰੇ ਨਾਲ ਜਾ ਕੇ ਰਹਿ। ਉਹਨੂੰ ਇਹ ਸੀ ਵੀ ਚਲੋ ਮੇਰੀ ਪਤੀ ਪਤਨੀ ਦੀ ਖੁਸ਼ੀ ਆ ਵੀ ਆਪਦਾ ਸ਼ਹਿਰ ਛੱਡ ਕੇ ਨਹੀਂ ਜਾਣਾ। ਇਸ ਕਰਕੇ ਬਹੁਤ ਸਾਰੇ ਹਨਾ ਪਤੀ ਪਤਨੀ ਆ ਜਿਹੜੇ ਇੱਕ ਦੂਜੇ ਤੋਂ ਦੂਰ ਰਹਿੰਦੇ ਹੁੰਦੇ ਆ।
ਅੱਜ ਕੱਲ੍ਹ ਔਰਤਾਂ ਵੀ ਕਮਾਉਂਦੀਆਂ, ਘਰ ਤੋਂ ਬਾਹਰ ਜਾਂਦੀਆਂ, ਪਤੀ ਵੀ ਦੇਖੋ ਬੰਦੇ ਵੀ ਬਾਹਰ ਜਾਂਦੇ ਆ। ਜੇ ਆਪਾਂ ਐਂ ਗੱਲ ਕਰੀਏ ਕਿਸੇ ਵੀ ਰਿਸ਼ਤੇ ਦੀ ਰਾਖੀ, ਆਪਾਂ ਕਿਸੇ ਰਿਸ਼ਤੇ ਦੀ ਨਹੀਂ ਰੱਖ ਸਕਦੇ ਹੁੰਦੇ ਵੀ ਆਪਾਂ ਸਾਰਾ ਦਿਨ ਜਸੂਸੀ ਕਰਾਂਗੇ। ਇਹ ਸਿਰਫ ਪਿਆਰ ਤੇ ਵਿਸ਼ਵਾਸ ਹੁੰਦਾ, ਪਿਆਰ ਤੇ ਵਿਸ਼ਵਾਸ ਦੇ ਸਿਰ ਤੇ ਆ ਰਿਸ਼ਤੇ ਆ ਜਿਹੜੇ ਨਿਭਦੇ ਆ। ਪਤੀ ਪਤਨੀ ਨੂੰ ਇੱਕ ਦੂਜੇ ਪ੍ਰਤੀ ਇੰਨੀ ਵਫਾਦਾਰੀ ਰੱਖਣੀ ਚਾਹੀਦੀ ਹੈ ਕਿ ਤੀਜਾ ਬੰਦਾ ਉਹਨਾਂ ਬਾਰੇ ਕੋਈ ਗੱਲ ਨਾ ਕਰ ਸਕੇ। ਦੇਖੋ, ਥੋੜ੍ਹੇ ਬਹੁਤੇ ਗੁੱਸੇ ਗਿਲੇ ਪਿਆਰ ਮੁਹੱਬਤ ਦੇ ਵਿੱਚ ਚੱਲਦੇ ਆ, ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਚੱਲਦੇ ਆ, ਪਰ ਜੇ ਅਸੀਂ ਚਾਹੁੰਦੇ ਆ ਵੀ ਸਾਡੀ ਆਉਣ ਵਾਲੀ ਜ਼ਿੰਦਗੀ ਵਧੀਆ ਰਹੇ, ਅਸੀਂ ਕੋਈ ਵੀ ਇਹੋ ਜਿਹਾ ਕੰਮ ਨਾ ਕਰੀਏ। ਪਤਨੀ ਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਉਹਦੇ ਪਤੀ ਦੀ ਇੱਜ਼ਤ ਤਾਰ-ਤਾਰ ਹੋਵੇ, ਕਿਉਂਕਿ ਜਦੋਂ ਇੱਕ ਔਰਤ ਵਿਆਹੀ ਗਈ ਤਾਂ ਉਹਦੇ ਨਾਲ ਉਹਦੇ ਸਹੁਰੇ ਪਰਿਵਾਰ ਦੀ ਇੱਜ਼ਤ ਆ ਜਿਹੜੀ ਜੁੜ ਜਾਂਦੀ ਆ। ਰਿਸ਼ਤਿਆਂ ਦੇ ਵਿੱਚ ਪਿਆਰ ਮੁਹੱਬਤ ਬਣਾਈ ਰੱਖਣਾ ਚਾਹੀਦਾ, ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ। ਜੇ ਰਿਸ਼ਤੇ ਦੇ ਵਿੱਚ ਵਿਸ਼ਵਾਸ ਆ ਨਾ, ਤੇ ਫਿਰ ਤੀਜੇ ਬੰਦੇ ਦੀ ਮਜਾਲ ਨਹੀਂ ਵੀ ਤੁਹਾਡਾ ਕੋਈ ਫਰਕ ਪਾ ਦੂਗਾ। ਹੁਣ ਐਸਪੀ ਸਾਹਿਬ ਨੂੰ ਕਿਸੇ ਨੇ ਫੋਨ ਕੀਤਾ, ਪਤਾ ਨਹੀਂ ਕਿਹਨੇ ਕੀਤਾ, ਐਸਪੀ ਸਾਹਿਬ ਸੀ, ਉਹ ਪਤਾ ਕਰ ਸਕਦੇ ਸੀ, ਪਰ ਉਹਨਾਂ ਨੇ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਤੇ ਸੱਚਾਈ ਉਹਨਾਂ ਦੇ ਸਾਹਮਣੇ ਆ ਗਈ। ਜੇ ਹੁਣ ਕਿਸੇ ਨੇ ਝੂਠਾ ਫੋਨ ਕੀਤਾ ਹੁੰਦਾ, ਫਿਰ ਐਸਪੀ ਸਾਹਿਬ ਕਾਲ ਡਿਟੇਲ ਤੋਂ, ਫੋਨ ਨੰਬਰ ਤੋਂ ਪਤਾ ਲਗਾ ਸਕਦੇ ਸੀ, ਪਰ ਉਹਨਾਂ ਨੂੰ ਲੋੜ ਨਹੀਂ ਪਈ, ਕਿਉਂਕਿ ਜਿਹਨੇ ਫੋਨ ਕੀਤਾ ਸੀ ਉਹ ਉਹਨਾਂ ਦਾ ਕੋਈ ਹਮਦਰਦ ਹੀ ਹੋਊਗਾ, ਹਮਦਰਦ ਹੀ ਹੋ ਸਕਦਾ। ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਰਿਸ਼ਤੇ ਆ ਜਿਹੜੇ ਨਜਾਇਜ਼ ਰਿਸ਼ਤੇ ਬਣੇ ਹੋਏ ਆ ਦੁਨੀਆ ਤੇ। ਉਹਨਾਂ ਬਾਰੇ ਭਾਵੇਂ ਮੰਨ ਲਓ ਇੱਕ ਬੰਦਾ ਉਹਦੇ ਪਤਨੀ ਦੇ ਕਿਸੇ ਨਾਲ ਬਾਹਰ ਸੰਬੰਧ ਆ, ਭਾਵੇਂ ਉਹਦੇ ਦੋਸਤ ਨੂੰ ਪਤਾ, ਪਰ ਉਹ ਦੋਸਤ ਦੱਸਣ ਦੀ ਹਿੰਮਤ ਨਹੀਂ ਕਰ ਸਕਦਾ। ਕੋਈ ਵੀ ਸਿੱਧੇ ਤੌਰ ਤੇ ਕਿਸੇ ਦੇ ਨਜਾਇਜ਼ ਰਿਸ਼ਤੇ ਬਾਰੇ ਉਹਦੇ ਪਰਿਵਾਰਕ ਮੈਂਬਰ ਨੂੰ ਨਹੀਂ ਦੱਸ ਸਕਦਾ, ਕਿਉਂਕਿ ਪਰਿਵਾਰਕ ਮੈਂਬਰ ਨੂੰ ਜੇ ਵਿਸ਼ਵਾਸ ਆ, ਉਹ ਅਗਲਾ ਗਲ ਪਊਗਾ ਵੀ ਤੂੰ ਕੌਣ ਹੁੰਨਾ ਕਹਿਣ ਵਾਲਾ। ਇਸ ਕਰਕੇ ਉਹ ਕੋਈ ਹਮਦਰਦ ਸੀ ਐਸਪੀ ਸਾਹਿਬ ਦਾ ਜਿਨ੍ਹਾਂ ਨੇ ਜਿਹਨੇ ਫੋਨ ਕੀਤਾ, ਤੇ ਐਸਪੀ ਸਾਹਿਬ ਨੇ ਵੀ ਰੌਲਾ ਨਹੀਂ ਪਾਇਆ, ਆਪਣੀ ਪਤਨੀ ਨਾਲ ਲੜੇ ਨਹੀਂ। ਉਹਨਾਂ ਨੇ ਪਹਿਲਾਂ ਜਾ ਕੇ ਵੇਖਣ ਦੀ ਕੋਸ਼ਿਸ਼ ਕੀਤੀ ਤੇ ਸੱਚਾਈ ਉਹਨਾਂ ਦੇ ਸਾਹਮਣੇ ਆ ਗਈ ਆ। ਇਸ ਕਰਕੇ ਇਹੋ ਜਿਹੇ ਰਿਸ਼ਤਿਆਂ ਨਾਲੋਂ, ਨਜਾਇਜ਼ ਰਿਸ਼ਤਿਆਂ ਨਾਲੋਂ ਠੀਕ ਹੈ ਵੀ ਤੁਸੀਂ ਜੇ ਹੁਣ ਜਿਵੇਂ ਸੀਮਾ ਸੀ, ਉਹ ਰਾਹੁਲ ਬਿਨਾਂ ਨਹੀਂ ਰਹਿ ਸਕਦੀ ਸੀ, ਉਹ ਸ਼ੁਰੂ 'ਚ ਹੀ ਉਹਨੇ ਐਸਪੀ ਨੂੰ ਦੱਸਿਆ ਹੁੰਦਾ ਤੇ ਇੱਥੋਂ ਤੱਕ ਨੌਬਤ ਹੀ ਨਹੀਂ ਆਉਣੀ ਸੀ। ਫਿਰ ਵੀ ਐਸਪੀ ਸਾਹਿਬ ਦੀ ਸਿਆਣਪ ਤੇ ਠੰਡੇ ਮਤੇ ਦੀ ਗੱਲ ਕਰਦੇ ਆ, ਨਹੀਂ ਤਾਂ ਕੋਈ ਵੀ ਪਤੀ ਹੈ ਜਿਹੜਾ ਉਹ ਆਪਣੀ ਪਤਨੀ ਨੂੰ ਇਸ ਤਰ੍ਹਾਂ ਬਰਦਾਸ਼ਤ ਨਹੀਂ ਕਰ ਸਕਦਾ। ਪਰ ਉਹਨਾਂ ਨੇ ਠੰਡੇ ਦਿਮਾਗ ਨਾਲ ਕੰਮ ਲਿਆ ਤੇ ਉਹਨਾਂ ਨੇ ਉਸ ਔਰਤ ਤੋਂ ਖਹਿੜਾ ਵੀ ਛੁਡਾ ਲਿਆ, ਆਪਣੇ ਰਿਸ਼ਤੇ ਨੂੰ ਉਹ ਤੋਂ ਅਲੱਗ ਹੋ ਗਿਆ। ਅਲੱਗ ਹੋ ਕੇ ਤੇ ਉਹਨੇ ਆਪਣਾ ਫਰਜ਼ ਫਰਜ਼ ਕਹਿ ਲਓ, ਕੁਛ ਵੀ ਕਹਿ ਲਓ, ਕਿਉਂਕਿ ਜੇ ਉਹਨੂੰ ਕੁੱਟਦਾ ਮਾਰਦਾ ਰਹਿਣਾ ਉਹਨੇ ਫਿਰ ਵੀ ਇਦਾਂ ਹੀ ਸੀ, ਕਿਉਂਕਿ ਕੋਈ ਕਿਸੇ ਨੂੰ ਬੰਨ੍ਹ ਕੇ ਨਹੀਂ ਰੱਖ ਸਕਦਾ ਹੁੰਦਾ। ਕਹਿੰਦੇ ਹੁੰਦੇ ਆ ਵੀ ਜੇ ਇੱਕ ਔਰਤ ਜਾਂ ਕੋਈ ਮਰਦ ਆਪਣੇ ਰਿਸ਼ਤੇ ਤੋਂ ਬਾਹਰੀ ਸੰਬੰਧ ਬਣਾਉਂਦਾ, ਉਹਦਾ ਪੈਰ ਬਾਹਰ ਨਿਕਲ ਗਿਆ, ਉਹਦੀ ਝੇਪ ਚੱਕੀ ਗਈ, ਤਾਂ ਇਹ ਰਿਸ਼ਤਾ ਕਦੇ ਵੀ ਸਹੀ ਨਹੀਂ ਹੋ ਸਕਦਾ ਹੁੰਦਾ। ਇਸ ਕਰਕੇ ਉਹਨਾਂ ਨੇ ਸਮੇਂ ਸਿਰ ਫੈਸਲਾ ਲਿਆ, ਹਜੇ ਕੋਈ ਬੱਚਾ ਵੀ ਨਹੀਂ ਹੋਇਆ ਸੀ, ਨਹੀਂ ਅੱਗੇ ਜਾ ਕੇ ਉਹਨਾਂ ਨੂੰ ਬਹੁਤ ਮੁਸ਼ਕਲਾਂ ਆਉਣੀਆਂ ਸੀ।
ਇਸ ਕਰਕੇ ਰਿਸ਼ਤਿਆਂ ਦੇ ਵਿੱਚ ਪਿਆਰ ਤੇ ਵਿਸ਼ਵਾਸ ਬਹੁਤ ਜ਼ਰੂਰੀ ਆ, ਕਿਉਂਕਿ ਕੋਈ ਵੀ ਰਿਸ਼ਤਾ ਨਿਗਾਹ ਰੱਖ ਕੇ ਨਹੀਂ ਰਹਿੰਦਾ ਹੁੰਦਾ। ਪਤੀ ਪਤਨੀ ਦੀ ਨਿਗਾਹ ਨਹੀਂ ਰੱਖ ਸਕਦਾ ਤੇ ਪਤਨੀ ਪਤੀ ਦੀ ਨਹੀਂ, ਤੇ ਨਾ ਹੀ ਸਾਰਾ ਦਿਨ ਇੱਕ ਦੂਜੇ ਕੋਲ ਬੈਠ ਸਕਦੇ ਆ ਉਹ ਵੀ ਕੰਮ ਛੱਡ ਕੇ ਬੈਠੇ ਰਹਿਣ। ਕੰਮ ਵੀ ਕਰਨੇ ਪੈਂਦੇ ਆ, ਕੰਮ ਵੀ ਜ਼ਰੂਰੀ ਆ, ਸਮਾਜ ਦੇ ਵਿੱਚ ਵਿਚਰਨਾ ਵੀ ਜ਼ਰੂਰੀ ਆ। ਪਰ ਮੈਨੂੰ ਇਹ ਲੱਗਦਾ ਹੁੰਦਾ ਵੀ ਸਮਾਜ ਦੇ ਵਿੱਚ ਵਿਚਰਦਿਆਂ ਸਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੁੰਦੀ ਆ। ਜੇ ਸਾਨੂੰ ਆਜ਼ਾਦੀ ਮਿਲੀ ਆ ਤਾਂ ਉਹਦਾ ਗਲਤ ਫਾਇਦਾ ਨਹੀਂ ਉਠਾਉਣਾ ਚਾਹੀਦਾ। ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਛੋਟੀ ਜਿਹੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਆਪਾਂ ਤੁਹਾਡੇ ਸਾਰਿਆਂ ਦੇ ਕਮੈਂਟ ਆ ਜਿਹੜੇ ਅੱਜ ਪੜ੍ਹਦੇ ਆ, ਕਿਉਂਕਿ ਹਫਤੇ ਦੇ ਵਿੱਚ ਕੋਸ਼ਿਸ਼ ਕਰਿਆ ਕਰਾਂਗੇ ਦੋ ਵਾਰ ਆਪਾਂ ਤੁਹਾਡੇ ਕਮੈਂਟ ਪੜ੍ਹਿਆ ਕਰੀਏ। ਹਾਂਜੀ ਦੋਸਤੋ, ਆਪਣੀ ਪਿਛਲੀ ਕਹਾਣੀ ਤੇ ਜੋ ਤੁਹਾਡੇ ਕਮੈਂਟ ਆਏ ਨੇ, ਵੀਰਪਾਲ ਬਰਾੜ, ਇਹ ਮੇਰੀ ਭੈਣ ਪਾਲੀ ਮਨੀਲਾ ਤੋਂ ਨੇ। ਮਾਂ ਨੂੰ ਆਪਣੀ ਨੂੰਹ ਨਾਲ ਕੰਮ ਕਰਾਉਣਾ ਚਾਹੀਦਾ ਸੀ। ਸਹੀ ਗੱਲ, ਪਹਿਲਾਂ ਤਾਂ ਗੈਰੀ ਨੇ ਸੋਚਿਆ ਨਹੀਂ, ਬਾਅਦ ਵਿੱਚ ਪਛਤਾਉਂਦਾ। ਬਹੁਤ ਵਧੀਆ ਸਟੋਰੀ ਕਿਰਨ ਪਾਲੀ। ਅੱਗੇ ਜੀ Pritpal Singh, very good sister ਜੀ। Navjot Kaur, very good sister, Gura Thandewala Muktsar Sahib ਤੋਂ। ਬਲਜਿੰਦਰ ਸਿੰਘ ਜੀ, ਬਹੁਤ ਵਧੀਆ ਕਹਾਣੀ ਜੀ। ਤੀਰਥ ਕੌਰ, ਬਹੁਤ ਵਧੀਆ ਕਹਾਣੀ। ਘਰ ਤਾਂ ਹੈ ਹੀ ਔਰਤ ਨਾਲ, ਆਦਮੀ ਦੇ ਗਵਾਇਆਂ ਘਰ ਬਚ ਜਾਂਦਾ, ਪਰ ਔਰਤ ਗਵਾਏ ਤਾਂ ਘਰ ਬਚਦਾ ਨਹੀਂ। ਔਰਤ ਘਰ ਨੂੰ ਸੂਈ ਦੇ ਨੱਕੇ ਵਿੱਚੋਂ ਲੰਘਾਉਂਦੀ ਹੈ। ਇਹ ਗੱਲ ਬਿਲਕੁਲ ਸਹੀ ਕਹੀ ਜਾਂਦੀ ਆ। ਕਹਿੰਦੇ ਹੁੰਦੇ ਆ ਸਿਆਣੇ ਵੀ ਜੇ ਆਦਮੀ ਕਹੀ ਲੈ ਕੇ ਪੱਟੇ ਤਾਂ ਵੀ ਘਰ ਨਹੀਂ ਪੱਟਿਆ ਜਾਂਦਾ, ਪਰ ਜਿਹੜੀ ਔਰਤ ਆ ਉਹ ਸੂਈ ਨਾਲ ਵੀ ਘਰ ਪੱਟ ਦਿੰਦੀ ਹੁੰਦੀ ਆ। ਬਲਜੀਤ ਕੌਰ, ਹਾਂਜੀ ਬੇਟਾ, story is very interesting and listenable ਹੈ। ਧੰਨਵਾਦ ਜੀ। Kaur Sumjit, Kaur Sumjit, very nice story. Pargat Singh, Gurmeet Makhu ਤੋਂ ਦੀਦੀ ਜੀ, good story. Kashmir Khakh, very nice story. Gaggu Gill, ਇਹਨਾਂ ਨੇ ਇਮੋਜੀ ਭੇਜੇ ਨੇ। ਪ੍ਰਭਨੂਰ ਗਿੱਲ ਮੇਰੀ ਭੈਣ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਬਨੀਤਾ ਰਾਣੀ, ਵੈਰੀ ਨਾਈਸ। ਨਰਿੰਦਰ ਕੌਰ, ਬਹੁਤ ਵਧੀਆ ਤੇ ਸਿੱਖਿਆ ਦੇਣ ਵਾਲੀ ਕਹਾਣੀ ਹੈ। Sukhnoor Sidhu, nice story sister. Doctor Ajaib Singh Gharat, wife Rajdeep Kaur, good story sister ਜੀ। ਅਗਮਜੋਤ, ਬਹੁਤ ਵਧੀਆ ਕਹਾਣੀ ਹੈ। ਇੱਕ ਹਾਊਸ ਵਾਈਫ ਜਿਹੜੀ ਹੁੰਦੀ ਆ ਉਹਨੂੰ ਪਤਾ ਹੁੰਦਾ ਜਿਵੇਂ ਸਭ ਹੈਂਡਲ ਕਰਨਾ, ਬੱਚੇ ਸਕੂਲ ਭੇਜਣੇ, ਜਦੋਂ ਮਾਰਨਿੰਗ ਅਲਾਰਮ ਵੱਜ ਤਾਂ ਉੱਠਣ ਨੂੰ ਜੀਅ ਨਹੀਂ ਕਰਦਾ, ਪਰ ਫਿਰ ਵੀ ਫਟਾਫਟ ਉੱਠਣਾ ਪੈਂਦਾ। ਜਿਹੜੀਆਂ ਦੂਰ ਭੱਜ ਜਿਹੜੀ ਦੌੜ ਭੱਜ ਸਵੇਰੇ ਹੁੰਦੀ ਆ, ਮਾਰਨਿੰਗ ਹੁੰਦੀ ਆ, ਇਸ ਹੁੰਦੀ ਹੈ, ਸਕੂਲ ਭੇਜਦੀ ਆ ਬੱਚਿਆਂ ਨੂੰ, ਇੱਕ ਮਾਂ ਹੀ ਕਰ ਸਕਦੀ ਆ। ਫਿਰ ਆਪਣੇ ਹਸਬੈਂਡ ਨੂੰ ਤੋਰਨਾ, ਫਿਰ ਘਰਦਿਆਂ ਨੂੰ ਰੋਟੀ ਪਾਣੀ, ਘਰ ਦੇ ਸਾਰੇ ਕੰਮ, ਤੇ ਫਿਰ ਵੀ ਕੋਈ ਕਹੇ ਕਿ ਤੂੰ ਕੀ ਕੀਤਾ ਸਾਰਾ ਦਿਨ, ਫਿਰ ਤਾਂ ਔਖਾ। ਇੱਕ ਹਾਊਸ ਵਾਈਫ ਹੀ ਆ ਜਿਹਨੂੰ ਪੇਮੈਂਟ ਨਹੀਂ ਮਿਲਦੀ ਸਾਰਾ ਕੰਮ ਕਰਨ ਦੀ, ਫਿਰ ਵੀ ਉਹ ਜ਼ਿੰਮੇਵਾਰੀ ਨਿਭਾਉਂਦੀ ਆ। ਹਾਂਜੀ, ਬਿਲਕੁਲ। ਰਾਜ, ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। ਅਗਮਜੋਤ, ਗੁੱਡ ਮਾਰਨਿੰਗ ਦੀਦੀ ਜੀ, ਸੌਰੀ ਮੈਂ ਪਿਛਲੀਆਂ ਕਹਾਣੀਆਂ ਨਹੀਂ ਸੁਣ ਸਕੀ, ਏਕਮ ਮੇਰੀ ਠੀਕ ਨਹੀਂ ਸੀ, ਤਿੰਨ ਦਿਨ ਹੋ ਗਏ ਲਗਾਤਾਰ ਡਰਿਪ ਲੱਗਦੀ ਸੀ। ਕੋਈ ਗੱਲ ਨਹੀਂ। ਦੇਖੋ ਤੁਸੀਂ ਹਨਾ, ਜਿਹੜੇ ਮੈਨੂੰ ਚਾਹਣ ਵਾਲੇ ਹੋ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਆ ਵੀ ਤੁਸੀਂ ਮੈਨੂੰ ਮਤਲਬ ਇਹ ਗੱਲ ਦੱਸ ਦਿੰਦੇ ਹੋ। ਚਲੋ ਇਹ ਗੱਲ ਨਹੀਂ ਹੈਗੀ ਵੀ ਆਪਣਾ ਰਿਸ਼ਤਾ ਇਸੇ ਗੱਲ ਤੇ ਹੀ ਆ ਵੀ ਜੇ ਇੱਕ ਦਿਨ ਮੰਨ ਲਓ ਤੁਸੀਂ ਵੀਡੀਓ ਨਹੀਂ ਦੇਖੀ ਤੇ ਆਪਣਾ ਰਿਸ਼ਤਾ ਟੁੱਟ ਜੂ। ਦੇਖੋ, ਘਰ ਬੱਚੇ ਸਾਰਿਆਂ ਲਈ ਜ਼ਰੂਰੀ ਹੁੰਦੇ ਆ, ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਆਪਾਂ ਨੂੰ ਦੂਜੇ ਰਿਸ਼ਤਿਆਂ ਦਾ ਖਿਆਲ ਰੱਖਣਾ ਬਾਅਦ ਦੇ ਵਿੱਚ, ਪਹਿਲਾਂ ਆਪਣੀ ਪਰਿਵਾਰ ਦੀ ਜ਼ਿੰਮੇਵਾਰੀ ਪਹਿਲਾਂ ਹੁੰਦੀ ਆ। ਜਦੋਂ ਹੁਣ ਕਈ ਵਾਰੀ ਮੈਨੂੰ ਕੰਮ ਹੁੰਦਾ, ਮੇਰੇ ਤੋਂ ਕਹਾਣੀ ਬੋਲੀ ਨਹੀਂ ਜਾਂਦੀ, ਫਿਰ ਐਂ ਥੋੜ੍ਹੀ ਹੁੰਦਾ ਵੀ ਹਨਾ ਵੀ ਆਪਣਾ ਪਿਆਰ ਘੱਟ ਗਿਆ। ਇਸ ਕਰਕੇ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਮੈਨੂੰ ਬਲਜੀਤ ਆਂਟੀ ਵੀ ਕਹਿੰਦੇ ਸੀ ਪਿਛਲੇ ਹਫਤੇ ਕਿ ਬੇਟਾ ਵੀ ਮੈਂ ਬਿਜੀ ਸੀ, ਇਸ ਕਰਕੇ ਕਹਾਣੀਆਂ ਜਿਹੜੀਆਂ ਉਹ ਮੈਂ ਨਹੀਂ ਸੁਣ ਸਕੀ, ਇਕੱਠੀਆਂ ਸੁਣੂੰਗੀ। ਕੋਈ ਗੱਲ ਨਹੀਂ, ਜਦੋਂ ਵੀ ਕਿਸੇ ਨੂੰ ਕੋਈ ਕੰਮ ਹੁੰਦਾ, ਕੰਮ ਕਰਨਾ ਵੀ ਜ਼ਰੂਰੀ ਹੁੰਦਾ ਗਾ। ਤੇ ਮੰਗਲ ਸਿੰਘ, ਵੈਰੀ ਗੁੱਡ ਜੀ। ਹਾਂਜੀ, ਇਹ ਸੀ ਆਪਣੀ ਪਿਛਲੀ ਵੀਡੀਓ ਦੇ ਕਮੈਂਟ, ਤੇ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।